ਭੈਣੇ, ਕੱਲ੍ਹ ਨਾ ਅਸੀਂ ਬੈਠੇ ਗੱਲਾਂ ਕਰ ਰਹੇ ਸੀਗੇ, ਅਸੀਂ ਨਾ ਆਪਦੀਆਂ ਪੁਰਾਣੀਆਂ ਗੱਲਾਂ ਯਾਦ ਕਰ ਰਹੇ ਸੀ, ਆਪਾਂ ਐਂ ਕਰਦੇ ਹੁੰਦੇ ਸੀ। ਕੋਈ ਸੁਣਾ ਰਿਹਾ ਸੀ ਵੀ ਮੈਂ ਬਾਦਰੇ ਤੋਂ ਚੜ੍ਹਦਾ ਚੜ੍ਹਦਾ ਡਿੱਗ ਪਿਆ, ਹਨਾ। ਕੋਈ ਕਹਿ ਰਿਹਾ ਸੀਗਾ ਵੀ ਮੈਂ ਭੈਣ ਤੇ ਭਰਾ ਸੀ ਦੋਨੋਂ ਲੜਦੇ ਸੀਗੇ, ਮੇਰੇ ਇੱਥੇ ਗਲੀ ਹੋ ਗਈ। ਮੈਂ ਕਿਹਾ ਹਾਂ, ਮੇਰੇ ਵੀ ਇੱਥੇ ਹੋ ਗਈ ਸੀਗੀ।
ਹੂੰ
ਅਸੀਂ ਗੱਲਾਂ ਕਰਦੇ ਸੀ ਵੀ ਦੇਖੋ ਆਪਾਂ ਨੂੰ ਕਿੰਨੀਆਂ ਕਿੰਨੀਆਂ ਵੱਡੀਆਂ ਸੱਟਾਂ ਲੱਗ ਜਾਂਦੀਆਂ ਸੀਗੀਆਂ ਤੇ ਫਿਰ ਵੀ ਮਤਲਬ ਐਡਾ ਵੱਡਾ ਕੋਈ ਰਿਐਕਸ਼ਨ ਨਹੀਂ ਸੀ ਆਉਂਦਾ, ਹਨਾ। ਅੱਜ ਕੱਲ੍ਹ ਨਿਆਣੇ ਦੇ ਵੀ ਕੋਈ ਜੇ ਮਾੜੀ ਜਿਹੀ ਝਰੀਟ ਵੀ ਲੱਗ ਜਾਂਦੀ, ਮੰਨ ਲਓ ਉਹਦੇ ਮੱਛਰ ਲੜ ਕੇ ਧੱਫੜ ਵੀ ਹੋ ਗਿਆ, ਉਹਦਾ ਵੀ ਸਾਰੇ ਟੱਬਰ ਨੂੰ ਕਿੰਨਾ ਜ਼ਿਆਦਾ ਫਿਕਰ ਪੈ ਜਾਂਦਾ।
ਹੂੰ
ਛੱਤੀ ਤਰ੍ਹਾਂ ਦੇ ਘਰੇ ਲੋਸ਼ਨ ਲਿਆ ਕੇ ਧਰੇ ਰੱਖੇ ਹੁੰਦੇ ਨੇ ਨਾ, ਇਹਦੇ ਆਹ ਲਾ ਦਿਓ, ਇਹਦੇ ਫਲਾਣਾ ਤੇਲ ਲਾ ਦਿਓ, ਹਨਾ, ਆਪਾਂ ਨੂੰ ਕਿੰਨਾ ਫਿਕਰ ਹੋ ਜਾਂਦਾ ਵਾ। ਤੇ ਫਿਰ ਅਸੀਂ ਗੱਲਾਂ ਕਰਦੇ ਕਰਦੇ ਇੱਕ ਜਣਾ ਫਿਰ ਕਹਿੰਦਾ ਵੀ ਤਾਂਹੀਓ ਤਾਂ ਕਹਿੰਦੇ ਨਿਆਣੇ ਅੱਜ ਕੱਲ੍ਹ ਇੰਨੇ ਜ਼ਿਆਦਾ ਸੈਂਸਿਟਿਵ ਹੋ ਗਏ, ਹਨਾ, ਮਤਲਬ ਇਮਿਊਨਿਟੀ ਘੱਟ ਗਈ ਆ, ਕਿਉਂਕਿ ਜਿਹੜਾ ਉਹਨਾਂ ਦੇ ਵੱਡੇ ਹੋਣ ਵਾਲਾ ਜਿਹੜਾ ਮਾਹੌਲ ਆਪਾਂ ਨੂੰ ਮਿਲਿਆ, ਜਿਸ ਮਾਹੌਲ 'ਚ ਆਪਾਂ ਵੱਡੇ ਹੋਏ ਆ, ਤਾਂ ਉਹਨਾਂ ਦਾ ਉਹ ਮਾਹੌਲ ਬਿਲਕੁਲ ਹੀ ਨਹੀਂ ਰਿਹਾ ਹੈਗਾ, ਹਨਾ। ਅਸਲ 'ਚ ਕਹਿੰਦੇ ਉਹ ਬੱਚਿਆਂ ਦਾ ਕਸੂਰ ਨਹੀਂ, ਕਸੂਰ ਹੈਗਾ ਸਾਰਾ ਪੇਰੈਂਟਿੰਗ ਦਾ।
ਬਿਲਕੁਲ।
ਜਿਹੜੇ ਮਤਲਬ ਹੁਣ ਆਪਾਂ ਵੀ ਆਪਣੇ ਨਿਆਣਿਆਂ ਨੂੰ ਵੱਡੇ ਕਰ ਰਹੇ ਹਾਂ, ਕਹਿੰਦੇ ਕਸੂਰ ਆ ਜਿਹੜਾ ਨਿਰਾ ਪੂਰਾ ਆਪਣਾ ਆ ਇਹਦੇ ਵਿੱਚ, ਹਨਾ।
ਹੂੰ
ਤੇ ਤੁਸੀਂ ਕੀ ਸਮਝਦੇ ਹੋ, ਜਿਵੇਂ ਅੱਜ ਕੱਲ੍ਹ ਆਪਣੀ ਕਿਸੇ ਟੀਮ ਮੈਂਬਰ ਦੀ ਅਸੀਂ ਗੱਲ ਕਰ ਰਹੇ ਸੀ ਵੀ ਥੋੜ੍ਹੇ ਟਾਈਮ ਬਾਅਦ ਬਿਮਾਰ ਹੋ ਜਾਂਦਾ, ਹਨਾ, ਵੀ ਉਹਦਾ ਕਦੇ ਢਿੱਡ ਖਰਾਬ ਹੋ ਜਾਂਦਾ, ਕਦੇ ਉਹਦਾ ਸਿਰ ਦੁਖਣ ਲੱਗ ਜਾਂਦਾ। ਉਹ ਅਸੀਂ ਉਹਦੀ ਗੱਲ ਕਰਦੇ ਸੀ ਵੀ ਉਹ ਬਹੁਤ ਜ਼ਿਆਦਾ ਸੋਹਲ ਆ, ਹਨਾ, ਵੀ ਸ਼ਾਇਦ ਉਹ ਘਰਦਿਆਂ ਦਾ ਇਕੱਲਾ ਇਕੱਲਾ ਜਵਾਕ ਹੈ, ਇਸ ਕਰਕੇ ਵੀ ਮਤਲਬ ਬਹੁਤ ਜ਼ਿਆਦਾ ਪੈਂਪਰਡ ਆ, ਬਹੁਤ ਜ਼ਿਆਦਾ ਸੋਹਲ ਰੱਖਿਆ ਹੋਇਆ। ਉਹ ਫਿਰ ਦੱਸਦੇ ਸੀਗੇ ਵੀ ਹੁਣ ਆਪਾਂ ਨੂੰ ਕਿੱਥੇ ਮਾੜੀ ਮੋਟੀ ਝਰੀਟ ਜਾਂ ਮਾੜਾ ਮੋਟਾ ਢਿੱਡ ਦੁਖਦਾ ਤਾਂ ਆਪਾਂ ਊਈਂ ਨਹੀਂ ਗੌਲਦੇ, ਕਿਉਂਕਿ ਆਪਾਂ ਏਡੇ ਏਡੀਆਂ ਸੱਟਾਂ ਖਾਧੀਆਂ ਹੋਈਆਂ ਨੇ, ਹਨਾ।
ਹਾਂ ਗੁਰਦੀਪ, ਇਹ ਗੱਲ ਸਹੀ ਆ। ਵੈਸੇ ਬਹੁਤ ਸਾਰੀਆਂ ਕਹਾਣੀਆਂ ਲੋਕਾਂ ਨੇ ਬਣਾਈਆਂ ਹੋਈਆਂ ਨੇ ਵੀ ਜਿਵੇਂ ਨੇ- ਵੀ ਕੋਈ ਕਿਸੇ ਦੇ ਬੱਚਾ ਹੋਇਆ ਸੀ, ਉਹ ਤੰਦਰੁਸਤ ਨਹੀਂ ਸੀ, ਹੈ ਨਾ, ਤਾਂ ਫਿਰ ਉਹ ਕਿਸੇ ਕੋਲ ਗਏ ਤਾਂ ਉਹ ਕਹਿੰਦੇ ਮਿੱਟੀ ਦੀ ਟਰਾਲੀ ਸਟਵਾ ਲਓ ਤੁਸੀਂ ਆਪਣੇ ਵਿਹੜੇ 'ਚ, ਹੈ ਨਾ, ਤੇ ਉਹ ਕਹਿੰਦੇ ਵੀ ਉੱਥੇ ਫਿਰ ਜਦੋਂ ਉਹਨਾਂ ਨੇ ਨਿਆਣੇ ਨੂੰ ਛੱਡਿਆ ਤਾਂ ਉਹ ਤੰਦਰੁਸਤ ਹੋ ਗਿਆ।
ਹੂੰ ਹੂੰ
ਸੱਚੀ ਇੱਦਾਂ ਦੀਆਂ ਬਹੁਤ ਚੀਜ਼ਾਂ ਨੇ। ਆਪਾਂ ਆਪਣੇ ਨਿਆਣਿਆਂ 'ਚ ਹੀ ਦੇਖ ਲਓ, ਜਿਵੇਂ ਅਨੰਤ ਤਾਂ ਹਲੇ ਬਹੁਤ ਛੋਟੀ ਆ ਨਾ, ਮੈਂ ਮਹਿਤਾਬ ਤੇ ਗੁਰਨੂਰ 'ਚ ਹੀ ਦੇਖ ਲਾਂ। ਜਦੋਂ ਗੁਰਨੂਰ ਤਿੰਨ ਸਾਲ ਦੀ ਸੀ, ਉਸ ਤੋਂ ਬਾਅਦ ਅਸੀਂ ਪਿੰਡੋਂ ਆਏ ਹਾਂ।
ਅੱਛਾ।
ਮੈਨੂੰ ਲੱਗਦਾ ਹੁੰਦਾ ਵੀ ਗੁਰਨੂਰ ਮਤਲਬ ਮਹਿਤਾਬ ਨਾਲੋਂ ਬਹੁਤ ਜ਼ਿਆਦਾ ਟਫ ਆ ਕਈ ਚੀਜ਼ਾਂ 'ਚ ਵੀ, ਨਾ ਸੱਚੀ ਉਹਨੂੰ ਇੰਨਾ ਜ਼ਿਆਦਾ ਗਰਮੀ ਲੱਗਦੀ ਆ, ਨਾ ਉਹਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਆ, ਵੀ ਉੱਦਾਂ ਵੀ ਉਹ ਬਹੁਤ ਰਫ ਟਫ ਜਿਹੀ ਆ ਕਿਸੇ ਸਿਚੁਏਸ਼ਨ ਨੂੰ ਵੀ ਲੈ ਕੇ ਜਾਂ ਉੱਦਾਂ ਵੀ ਮਾਹੌਲ ਨੂੰ ਵੀ ਲੈ ਕੇ ਨਾ।
ਹੂੰ ਹਾਂਜੀ। ਹੂੰ
ਤੇ ਮਹਿਤਾਬ 'ਚ ਜਿਵੇਂ ਤੁਸੀਂ ਕਿਹਾ ਵੀ ਉਹ ਇੱਕ ਧੱਫੜ ਵੀ ਹੋ ਗਿਆ ਤਾਂ ਆਪਾਂ ਨੂੰ ਸਾਰੇ ਟੱਬਰ ਨੂੰ ਫਿਕਰ ਪੈ ਜਾਂਦਾ ਹਨਾ।
ਹੂੰ
ਅਸੀਂ ਉਹਨੂੰ ਇੱਕ ਮੱਛਰ ਵੀ ਲੜ ਜੇ ਤਾਂ ਸਾਨੂੰ ਐਂ ਹੋਇਆ ਹੁੰਦਾ ਵੀ ਜਿਵੇਂ ਇਹਦੇ ਪਤਾ ਨਹੀਂ ਕੀ ਚੀਜ਼ ਲੜੀ ਹੋਈ ਆ ਨਾ, ਉਹਦੇ ਸਾਰੇ ਲਾਲ ਲਾਲ ਧੱਫੜ ਹੋਣੇ ਸ਼ੁਰੂ ਹੋ ਜਾਣਗੇ।
ਹਾਂ,
ਉਹਦਾ ਰੀਜ਼ਨ ਵੀ ਇਹੀ ਆ ਵੀ ਜਦੋਂ ਅਸੀਂ ਸ਼ਹਿਰ 'ਚ ਆਏ, ਮਹਿਤਾਬ ਨੂੰ ਨਾ ਉਹ ਕੱਚਾ ਮਾਹੌਲ ਮਿਲਿਆ, ਮਤਲਬ ਪਹਿਲਾਂ ਸੀ ਜਿਹੜੇ ਘਰ 'ਚ ਰਹਿੰਦੇ ਸੀ ਵਿਹੜਾ ਕੱਚਾ ਹੈਗਾ ਸੀ ਥੋੜ੍ਹਾ ਜਿਹਾ ਹਨਾ, ਪਰ ਫਿਰ ਵੀ ਉਹ ਮਾਹੌਲ ਨਹੀਂ ਮਿਲਿਆ ਜਿਹੜਾ ਆਪਣੇ ਪਿੰਡਾਂ ਵਾਲੇ ਨਿਆਣਿਆਂ ਨੂੰ ਮਿਲਦਾ ਹਨਾ।
ਪਿੰਡਾਂ 'ਚ ਹੁੰਦਾ, ਹਾਂਜੀ ਹਾਂ।
ਅਤੇ ਇਹ ਇਕੱਲਾ ਮੈਨੂੰ ਲੱਗਦਾ ਸਰੀਰਕ ਤੰਦਰੁਸਤੀ ਲਈ ਨਹੀਂ ਜ਼ਰੂਰੀ, ਮਾਨਸਿਕ ਲਈ ਵੀ ਜ਼ਰੂਰੀ ਹੈ। ਜਦੋਂ ਮੈਂ ਪਿੰਡ ਜਾਂਦੀ ਹਾਂ, ਆਪਣੇ ਭਤੀਜਿਆਂ ਨੂੰ ਦੇਖਦੀ ਹਾਂ, ਮੈਨੂੰ ਲੱਗਦਾ ਹੁੰਦਾ ਵੀ ਉਹਨਾਂ ਦੇ ਹੱਥ 'ਚੋਂ ਕੋਈ ਦੂਜਾ ਨਿਆਣਾ ਚੀਜ਼ ਨਹੀਂ ਖੋਹ ਸਕਦਾ, ਹੈ ਨਾ, ਵੀ ਉਹ ਇੰਨੇ ਮਤਲਬ ਟਫ ਨੇ ਵੀ ਉਹ ਉਸੇ ਟਾਈਮ ਜਾਂ ਲੜਨਗੇ ਜਾਂ ਕੁੱਟਣਗੇ ਜਾਂ ਚੀੜੇ ਨੇ ਨਾ।
ਹਾਂ, ਚੀੜੇ ਨੇ, ਹਾਂ।
ਅਤੇ ਇੱਕ ਮਤਲਬ ਮਹਿਤਾਬ ਆ ਵੀ ਉਹਨੂੰ ਐਂ ਲੱਗੂਗਾ ਵੀ ਜੇ ਮੈਨੂੰ ਕਿਸੇ ਨੇ ਗਲਤ ਤਰੀਕੇ ਨਾਲ ਦੇਖ ਵੀ ਲਿਆ ਤਾਂ ਮੈਂ ਇਹਦੇ ਨਾਲ ਕੰਫਰਟੇਬਲ ਨਹੀਂ, ਮੈਨੂੰ ਆਹ ਮਾਹੌਲ ਕੰਫਰਟੇਬਲ ਨਹੀਂ, ਮੈਂ ਕਾਰ 'ਚ ਨਹੀਂ ਜਾ ਸਕਦਾ, ਮੈਨੂੰ ਉੱਥੇ ਕੰਫਰਟੇਬਲ ਨਹੀਂ ਲੱਗਦਾ।
ਹੂੰ
ਤਾਂ ਮੈਨੂੰ ਲੱਗਦਾ ਜਿੰਨਾ ਅਸੀਂ ਕੇਅਰ ਕਰਦੇ ਹਾਂ ਨਿਆਣੇ ਦੀ, ਉਨਾ ਜ਼ਿਆਦਾ ਤੁਸੀਂ ਉਹਨੂੰ ਸੈਂਸਟਿਵ ਬਣਾ ਰਹੇ ਹੋ।
ਹੂੰ
ਚਲੋ ਉਹ ਕਸੂਰ ਮਤਲਬ ਮੈਨੂੰ ਲੱਗਦਾ ਵੀ ਸ਼ਹਿਰੀ ਮਾਪਿਆਂ ਦਾ ਨਹੀਂ ਹੁੰਦਾ ਜਾਂ ਪੇਂਡੂ ਕਿਸੇ ਦਾ ਵੀ ਨਹੀਂ ਹੁੰਦਾ। ਹੁਣ ਪਿੰਡਾਂ 'ਚ ਵੀ ਇਹੀ ਮਾਹੌਲ ਆ। ਜਿਵੇਂ ਆਪਣਾ ਮਾਹੌਲ ਹੈ ਵੀ ਹੁਣ ਗੁਆਂਢ 'ਚ ਜਾਂ ਭੇਜਣ ਲੱਗੇ ਵੀ ਨਿਆਣੇ ਨੂੰ ਤੁਹਾਨੂੰ ਸੌ ਵਾਰ ਸੋਚਣਾ ਪੈਂਦਾ, ਕਿਉਂਕਿ ਸੱਚੀ ਉਹੋ ਜਿਹੇ ਮਾਹੌਲ ਨਹੀਂ ਰਹੇ ਜਿਹੜੇ ਆਪਾਂ ਨੂੰ ਮਿਲੇ ਸੀ, ਵੀ ਆਪਾਂ ਚਾਹੇ ਪਿੰਡ ਦੇ ਇੱਧਰਲੇ ਘ ਪਾਸੇ ਰਹਿੰਦੇ ਹਾਂ ਤਾਂ ਦੂਜੇ ਪਾਸੇ ਜਾਣ ਲੱਗੇ ਵੀ ਤੁਹਾਨੂੰ ਕਦੀ ਡਰ ਨਹੀਂ ਸੀ ਲੱਗਦਾ।
ਹੂੰ ਹੂੰ ਹੂੰ
ਤਾਂ ਹੁਣ ਜਿਹੜੇ ਮਾਹੌਲ ਨੇ ਉਹ 'ਚ ਮਾਂ ਪਿਓ ਵੀ ਬਹੁਤ ਡਰ ਜਾਂਦੇ ਨੇ, ਈਵਨ ਕਿ ਘਰਾਂ 'ਚ ਵੀ ਬਹੁਤ ਕੁਛ ਨਿਆਣਿਆਂ ਨਾਲ ਵਾਪਰਦਾ, ਹੈ ਨਾ।
ਅ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੁੰਦਾ ਭੈਣੇ ਵੀ ਜ਼ਰੂਰੀ ਨਹੀਂ ਵੀ ਤੁਸੀਂ ਨਿਆਣੇ ਨੂੰ ਘਰ ਤੋਂ ਬਾਹਰ ਕੱਢ ਕੇ ਹੀ ਉਹਦਾ ਇਮਿਊਨ ਜਾਂ ਉਹਨੂੰ ਸਟਰੋਂਗ ਬਣਾ ਸਕਦੇ ਹੋ। ਹੁਣ ਮੇਰੀ ਇੱਕ ਸਹੇਲੀ ਆ, ਉਹ ਕੈਨੇਡਾ ਰਹਿੰਦੀ ਆ, ਹਨਾ, ਤੇ ਉਹਦੀ ਬੇਟੀ ਹੁਣ ਸਾਲ ਦੀ ਹੋਈ ਆ, ਤੇ ਕਈ ਵਾਰ ਮੈਂ ਜਦੋਂ ਉਹਦੀਆਂ ਵੀਡੀਓਜ਼ ਦੇਖਦੀ ਹਾਂ ਜਾਂ ਮੈਂ ਜਿਵੇਂ ਉਹ ਕਈ ਵਾਰ ਸਟੋਰੀਜ਼ ਵਗੈਰਾ ਸ਼ੇਅਰ ਕਰਦੇ ਨੇ, ਮੈਂ ਦੇਖਦੀ ਹੁੰਦੀ ਆ ਵੀ ਉਹਦੀ ਬੇਟੀ ਘਾਹ ਤੇ ਤੁਰੀ ਫਿਰਦੀ ਆ, ਜਾਂ ਉਹਨਾਂ ਦਾ ਫਰੰਟ ਯਾਰਡ ਆ ਜਾਂ ਬੈਕ ਯਾਰਡ ਆ, ਹਨਾ, ਕੁਛ ਵੀ ਆ, ਤਾਂ ਉਹ ਘਾਹ ਤੇ ਤੁਰੀ ਫਿਰਦੀ ਹੁੰਦੀ। ਮੈਂ ਕਦੇ ਨਹੀਂ ਦੇਖਿਆ ਵੀ ਉਹਦੇ ਪੈਰ 'ਚ ਕੁਛ ਪਾਇਆ ਹੋਇਆ, ਹਨਾ, ਪੈਰ 'ਚ ਕੋਈ ਚੱਪਲ ਪਾਈ ਹੋਈ ਆ। ਐਟਲੀਸਟ ਉਹਦੇ ਪੈਰ ਨੂੰ ਸਰਫੇਸ ਦਾ ਤਾਂ ਪਤਾ ਲੱਗ ਰਿਹਾ ਨਾ ਵੀ ਇਹ ਹੁਣ ਕੁਛ ਹੋਰ ਸਰਫੇਸ ਦਾ, ਮਤਲਬ ਸਕਿਨ ਫੀਲ ਕਰਦੀ ਹੈ ਨਾ, ਜਾਂ ਉਹਦੀ ਸਕਿਨ ਨੂੰ ਡਾਇਰੈਕਟ ਮਿੱਟੀ ਮਿਲ ਰਹੀ ਆ, ਹਨਾ, ਜਾਂ ਡਾਇਰੈਕਟ ਜਿਹੜਾ ਪੱਤਿਆਂ ਤੇ, ਜਾਂ ਆਪਾਂ ਕਈ ਵਾਰ ਕਹਿ ਦਿੰਦੇ ਹੁੰਦੇ ਆ ਵੀ ਤਰੇਲ ਪਈ ਤੇ ਤੁਰਨਾ ਬਹੁਤ ਚੰਗਾ ਹੁੰਦਾ, ਹਨਾ। ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਉੱਥੇ ਤਾਂ ਆਪਾਂ ਇਹ ਕਹਿ ਸਕਦੇ ਨਾ ਵਿਹੜੇ ਹੁੰਦੇ ਨੇ, ਹਨਾ, ਕਿ ਥੋੜ੍ਹੇ ਥੋੜ੍ਹੇ ਬੈਕਯਾਰਡ ਹੁੰਦਾ ਤੁਹਾਡੇ ਕੋਲੇ, ਹਨਾ, ਤਾਂ ਵੱਧ ਤੋਂ ਵੱਧ ਤੁਸੀਂ ਬੱਚੇ ਨੂੰ ਪਾਰਕ ਲੈ ਕੇ ਜਾ ਸਕਦੇ ਹੋ। ਤਾਂ ਉੱਥੇ ਤਾਂ ਆਪਾਂ ਸਭ ਤੋਂ ਵੱਡਾ ਇਹ ਕਹਿ ਸਕਦੇ, ਰੀਜ਼ਨ ਬਣਾ ਸਕਦੇ ਹਾਂ ਵੀ ਨਹੀਂ ਅਸੀਂ ਇੱਥੇ ਤੰਗ ਘਰਾਂ 'ਚ ਰਹਿੰਦੇ ਹਾਂ ਜਾਂ ਇੱਥੇ ਘਰ ਬੰਦ ਹੁੰਦੇ ਨੇ, ਇੱਥੇ ਮਾਹੌਲ ਹੀ ਇੱਦਾਂ ਦਾ। ਪਰ ਉੱਥੇ ਮੈਂ ਦੇਖਦੀ ਹੁੰਦੀ ਹਾਂ ਵੀ ਉਹਨੇ ਕਦੇ ਪੈਰਾਂ 'ਚ ਚੱਪਲ ਨਹੀਂ ਪਾਈ ਹੁੰਦੀ ਹੈਗੀ।
ਗੁਰਦੀਪ, ਇਹ ਗੱਲ ਤੁਹਾਡੀ ਸਹੀ ਆ ਵੀ ਜ਼ਰੂਰੀ ਨਹੀਂ ਵੀ ਮਤਲਬ ਸ਼ਹਿਰੀ ਜਾਂ ਪੇਂਡੂ ਮਾਹੌਲ ਦਾ ਫਰਕ ਹੋਵੇ।
ਹੂੰ
ਕਈ ਮੈਨੂੰ ਲੱਗਦਾ ਨਾ ਵੈਸੇ ਹੀ ਮਾਂ ਪਿਓ ਨਿਆਣਿਆਂ ਦਾ ਬਹੁਤਾ ਜ਼ਿਆਦਾ ਫਿਕਰ ਕਰਦੇ ਆ, ਮਤਲਬ ਹੱਦੋਂ ਵੱਧ ਫਿਕਰ ਵਾਲੀ ਚੀਜ਼ ਹੋ ਜਾਂਦੀ ਆ। ਇਹ ਚੀਜ਼ਾਂ ਆਪਾਂ ਮੈਂ ਵੀ ਮਤਲਬ ਮਹਿਸੂਸ ਕਰਦੀ ਹਾਂ ਵੀ ਜਿਹੜੀ ਉਮਰ 'ਚ ਆਪਾਂ ਆਪਾਂ ਹੁਣ ਬੱਚਿਆਂ ਨੂੰ ਉਦਾਹਰਨਾਂ ਦਿੰਦੇ ਹਾਂ ਵੀ ਤੇਰੀ ਉਮਰ 'ਚ ਜਦ ਮੈਂ ਦਸ ਸਾਲ ਦਾ ਸੀ ਮੈਂ ਐਂ ਕਰ ਲੈਂਦਾ ਹੁੰਦਾ ਸੀ, ਜਦੋਂ ਮੈਂ ਉਸ ਤੋਂ ਵੱਡਾ ਹੋਇਆ ਮੈਂ ਇੱਦਾਂ ਕਰਦਾ ਸੀ, ਪੰਦਰਾਂ ਸਾਲ ਦੀ ਉਮਰ 'ਚ ਮੈਨੂੰ ਰੋਟੀ ਬਣਾਉਣੀ ਆ ਗਈ ਸੀ, ਜਾਂ ਉਸ ਤੋਂ ਬਾਅਦ ਦੀਆਂ ਗੱਲਾਂ ਆਪਾਂ ਦੱਸਦੇ ਹਾਂ ਨਾ ਨਿਆਣਿਆਂ ਨੂੰ।
ਹੂੰ ਹੂੰ
ਮੈਨੂੰ ਲੱਗਦਾ ਵੀ ਉਹ 'ਚ ਨਿਆਣਿਆਂ ਦਾ ਤਾਂ ਕੋਈ ਕਸੂਰ ਨਹੀਂ ਹੈ ਨਾ, ਕਸੂਰ ਤਾਂ ਸਾਡਾ ਹੈ।
ਹੂੰ
ਮੈਂ ਜਿਵੇਂ ਮੈਂ ਵੀ ਘਰ ਤੋਂ ਤੁਰਦੀ ਹਾਂ, ਮੈਨੂੰ ਲੱਗਦਾ ਹੁੰਦਾ ਵੀ ਚਾਹੇ ਮੇਰੀ ਧੀ ਤੇਰ੍ਹਾਂ ਸਾਲ ਦੀ ਆ ਪਰ ਉਹਦੇ ਲਈ ਸਭ ਕੁਛ ਬਣਿਆ ਹੋਵੇ, ਉਹਨੂੰ ਕੁਛ ਵੀ ਚੱਕ ਕੇ ਬਣਾਉਣਾ ਨਾ ਪਵੇ, ਹੈ ਨਾ।
ਬਣਿਆ ਹੋਵੇ। ਹੂੰ
ਤਾਂ ਉਹ ਚੀਜ਼ ਮੈਨੂੰ ਲੱਗਦਾ ਵੀ ਜੇ ਮੈਂ ਕੱਲ੍ਹ ਨੂੰ ਉਹਨੂੰ ਬਲੇਮ ਕਰੂੰਗੀ ਵੀ ਤੂੰ ਇੰਨੀ ਉਮਰ 'ਚ ਆਹ ਨਹੀਂ ਸਿੱਖਿਆ, ਆਹ ਨਹੀਂ ਸਿੱਖਿਆ, ਹੈ ਨਾ, ਤਾਂ ਉਹ ਮੇਰੀ ਗਲਤੀ ਆ।
ਹੂੰ
ਸਭ ਤੋਂ ਵੱਡੀ ਬੇਸਿਕ ਜ਼ਰੂਰਤ ਸਾਡੀ ਖਾਣਾ ਹੁੰਦਾ ਵੀ ਸਾਨੂੰ ਆਪਣੇ ਖਾਣ ਜੋਗਾ ਜ਼ਰੂਰ ਬਣਾਉਣਾ ਆਉਣਾ ਚਾਹੀਦਾ, ਹੈ ਨਾ। ਹੁਣ ਅਸੀਂ ਸਭ ਤੋਂ ਬੇਸਿਕ ਜ਼ਰੂਰਤ ਕੀ ਸਮਝਦੇ ਹਾਂ ਵੀ ਨਿਆਣਾ ਬਹੁਤ ਇੰਟੈਲੀਜੈਂਟ ਹੋਵੇ, ਪੜ੍ਹਿਆ ਹੋਵੇ ਨਾ।
ਹਾਂ
ਮੈਨੂੰ ਕਈ ਵਾਰੀ ਉਹਨਾਂ ਪਰਿਵਾਰਾਂ 'ਚ ਜਾ ਕੇ ਬਹੁਤ ਹੈਰਾਨੀ ਹੁੰਦੀ ਹੈ ਜਿੱਥੇ ਲੋਕ ਕਹਿ ਦਿੰਦੇ ਆ ਵੀ ਸਾਡੀ ਕੁੜੀ ਨਾ ਪੜ੍ਹਦੀ ਸੀ, ਇਸ ਲਈ ਇਹਨੇ ਹੋਰ ਕੋਈ ਕੰਮ ਨਹੀਂ ਸਿੱਖਿਆ ਆਲੇ ਦੁਆਲੇ ਦਾ, ਹੈ ਨਾ।
ਹੂੰ
ਜਦ ਕਿ ਪੜ੍ਹੇ ਤਾਂ ਆਪਾਂ ਵੀ, ਆਪਾਂ ਤੋਂ ਪਹਿਲੀ ਜਨਰੇਸ਼ਨ ਵੀ ਪੜ੍ਹੀ ਹੋਊਗੀ, ਹੈ ਨਾ।
ਹੂੰ
ਉਹਨਾਂ ਨੂੰ ਸਾਰੀਆਂ ਉਹ ਚੀਜ਼ਾਂ ਆਉਂਦੀਆਂ ਹੁੰਦੀਆਂ ਸੀ ਜੋ ਉਹਨਾਂ ਦੀ ਲੋੜ ਦੀਆਂ ਜਾਂ ਉਹਨਾਂ ਦੀ ਜ਼ਰੂਰਤ ਦੀਆਂ ਹੁੰਦੀਆਂ ਸੀ, ਹੈ ਨਾ। ਉਸ ਤੋਂ ਪਹਿਲਾਂ ਜਿਵੇਂ ਆਪਣੇ ਮੰਮੀ ਹੁਣਾਂ 'ਤੇ ਲਾ ਲਓ ਤੁਸੀਂ, ਉਹਨਾਂ ਨੂੰ ਸਿਲਾਈ, ਕਢਾਈ, ਸਟਿਚਿੰਗ ਸਭ ਕੁਛ ਇਹੋ ਜਿਹਾ ਕੁਛ ਆਉਂਦਾ ਸੀ।
ਹਾਂ, ਸਭ ਕੁਛ ਆਉਂਦਾ ਸੀਗਾ, ਹਾਂ।
ਘਰ ਦੇ ਕੰਮ ਜਿਵੇਂ ਲਾ ਮਿੱਟੀ ਲਿਪਣਾ ਤੱਕ ਵੀ ਜਾਂ ਹੋਰ ਜਿਹੜੀਆਂ ਜ਼ਰੂਰੀ।
ਹੂੰ
ਉਸ ਤੋਂ ਬਾਅਦ ਆਪਾਂ ਆ ਗਏ, ਆਪਾਂ ਨੂੰ ਪਤਾ ਲੱਗਿਆ ਵੀ ਸਾਡੀਆਂ ਲੋੜਾਂ ਜਿਹੜੀਆਂ ਰਸੋਈ ਤੱਕ ਸੀਮਤ ਹੋ ਗਈਆਂ, ਹੋਰ ਜਿਹੜੀਆਂ ਚੀਜ਼ਾਂ ਸਾਡੇ ਤੋਂ ਪਹਿਲੀ ਜਨਰੇਸ਼ਨ ਕਰਦੀ ਸੀ ਉਹ ਸਾਡੀਆਂ ਨਹੀਂ ਰਹੀਆਂ।
ਬਿਲਕੁਲ।
ਆਪਾਂ ਉਹ ਚੀਜ਼ਾਂ ਸਿੱਖੀਆਂ ਪੜ੍ਹਾਈ ਦੇ ਨਾਲ, ਪਰ ਹੁਣ ਗਲਤੀ ਮਾਂ ਪਿਓ ਦੀ ਆ ਕਿ ਉਹਨਾਂ ਨੂੰ ਲੱਗਦਾ ਵੀ ਸਾਡਾ ਬੱਚਾ ਮਤਲਬ ਪੜ੍ਹਨਾ ਹੀ ਉਹਦੀ ਸਭ ਤੋਂ ਵੱਡੀ ਕੁਆਲਿਟੀ ਆ, ਹੈ ਨਾ।
ਹੂੰ ਬਿਲਕੁਲ।
ਅਤੇ ਉਹ ਜ ਮੈਨੂੰ ਤਾਂ ਨਹੀਂ ਲੱਗਦਾ ਵੀ ਕਿਸੇ ਸਕੂਲ 'ਚੋਂ ਇੰਨੀ ਪੜ੍ਹਾਈ ਮਿਲਦੀ ਹੈ ਵੀ ਜਿਹਨੂੰ ਨਿਆਣਾ ਸਾਰਾ ਦਿਨ ਹੀ ਕਰੀ ਜਾਂਦਾ, ਹੈ ਨਾ।
ਹੂੰ
ਤਾਂ ਇਹ ਤੁਹਾਡੀ ਗਲਤੀ ਆ, ਤੁਸੀਂ ਉਹਨੂੰ ਰਸੋਈ ਦੇ ਕੰਮ 'ਚ ਵੀ ਲਾਓ, ਉਹਨੂੰ ਇਹ ਵੀ ਦੱਸੋ ਵੀ ਰੱਬ ਨਾ ਕਰੇ ਕਦੀ ਅਸੀਂ ਘਰੇ ਨਾ ਹੋਈਏ, ਕੋਈ ਮਾੜੀ ਸਿਚੁਏਸ਼ਨ ਹੋਵੇ, ਹੈ ਨਾ, ਤਾਂ ਤੂੰ ਆਪਣੇ ਖਾਣ ਲਈ ਜਾਂ ਆਪਣੇ ਪਹਿਨਣ ਲਈ ਜਾਂ ਹੋਰ ਸਾਰੀਆਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਹੈਂਡਲ ਕਰ ਸਕਦਾ, ਹੈ ਨਾ।
ਹੂੰ ਹੂੰ ਬਿਲਕੁਲ, ਹਾਂ।
ਅਤੇ ਮੈਨੂੰ ਤਾਂ ਉਹ ਚੀਜ਼ ਵੀ ਬੁਰੀ ਲੱਗਦੀ ਹੁੰਦੀ ਆ ਵੀ ਜਿਹੜਾ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਵੀ ਦੂਜਾ ਸਾਡੇ ਨਿਆਣੇ ਨੂੰ ਘੂਰਦਾ ਕਿਉਂ ਆ, ਦੂਜਾ ਸਾਡੇ ਨਿਆਣੇ ਨੂੰ ਆਹ ਪੇਂਡੂ ਜਿਹੀਆਂ ਚੀਜ਼ਾਂ ਕਿਉਂ ਸਿਖਾ ਰਿਹਾ, ਹੈ ਨਾ।
ਹੂੰ ਹੂੰ
ਅੱਜ ਕੱਲ੍ਹ ਜਿਹੜੇ ਮਾਂ ਪਿਓ ਨੇ ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਦੁਨੀਆ ਦੀ ਸਭ ਤੋਂ ਸੋਹਣੀ ਸ਼ੈ ਸਿਰਫ ਅਸੀਂ ਆਪਣੇ ਮਾਂ ਬੱਚਿਆਂ ਨੂੰ ਸਿਖਾ ਸਕਦੇ ਹਾਂ।
ਬਿਲਕੁਲ, ਹਾਂ।
ਅਤੇ ਉਹੀ ਜਿਹੜੀ ਚੀਜ਼ ਆ ਸਾਨੂੰ ਇੰਨਾ ਇਨਸਿਕਿਉਰ ਕਰਦੀ ਆ ਵੀ ਅਸੀਂ ਉਹਨਾਂ ਨੂੰ ਉਮਰ ਤੋਂ ਥੋੜ੍ਹੇ ਜ਼ਿਆਦਾ ਹੀ ਛੋਟੇ ਸਮਝ ਕੇ ਪਾਲਦੇ ਹਾਂ, ਹੈ ਨਾ।
ਹੂੰ
ਤੁਸੀਂ ਦੇਖਿਆ ਹੋਊਗਾ ਜਿਹੜੀ ਉਮਰ 'ਚ ਆਪਾਂ ਸੀਗੇ, ਜਦੋਂ ਸਾਡੇ ਭਰਾ ਹੁੰਦੇ ਸੀ ਉਹਨਾਂ ਨੂੰ ਅਠਾਰਾਂ ਉੱਨੀ ਸਾਲ ਦੀ ਉਮਰ 'ਚ ਡਰਾਈਵਿੰਗ ਆਉਂਦੀ ਹੁੰਦੀ ਸੀਗੀ, ਹੈ ਨਾ। ਅਤੇ ਹੁਣ ਹੁੰਦਾ ਵੀ ਹਾਏ ਕਿਤੇ ਮੇਰੇ ਨਿਆਣੇ ਨੂੰ ਸੱਟ ਨਾ ਲੱਗ ਜੇ।
ਹੂੰ
ਮੇਰੇ ਵਰਗੇ ਮਾਂ ਪਿਓ ਵੀ ਹੈਗੇ ਨੇ ਜਿਹੜੇ ਨਿਆਣਿਆਂ ਨੂੰ ਵਿਹੜੇ 'ਚ ਜਾਣ ਵੇਲੇ ਵੀ ਕਹਿੰਦੇ ਆ ਵੀ ਪਹਿਲਾਂ ਅੰਦਰੋਂ ਲੋਕ ਲਾ ਲਓ, ਹੈ ਨਾ। ਇਹ ਗਲਤੀਆਂ ਨੇ ਆਪਣੀਆਂ, ਜਦ ਕਿ ਸਾਡੀ ਉਮਰ 'ਚ ਅਸੀਂ ਮਤਲਬ ਸਾਨੂੰ ਰਾਤ ਨੂੰ ਵੀ ਕਿਸੇ ਦੇ ਘਰ ਭੇਜਿਆ ਜਾਂਦਾ ਹੁੰਦਾ ਸੀ ਵੀ ਜਾ ਜਾ ਕੇ ਫਲਾਣੀ ਚੀਜ਼ ਲੈ ਕੇ ਆ, ਹੈ ਨਾ।
<laughs> ਹਾਂ
ਅਤੇ ਹੁਣ ਉਹ ਵੀ ਨਿਆਣੇ ਨੇ ਜਿਹੜੇ ਰਾਤ ਨੂੰ ਆਪਦੇ ਕਮਰੇ 'ਚ ਹੀ ਉੱਠ ਕੇ ਬਾਥਰੂਮ ਜਾਣ ਵੇਲੇ ਕਹਿ ਦਿੰਦੇ ਆ ਵੀ ਲਾਈਟ ਜਗਾ ਦਿਓ, ਸਾਨੂੰ ਡਰ ਲੱਗਦਾ, ਹੈ ਨਾ।
ਹਾਂ, ਡਰ ਲੱਗਦਾ ਵਾ, ਹਾਂ।
ਤਾਂ ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਅਸੀਂ ਮਾਂ ਪਿਓ ਉਹਦੇ 'ਚ ਜ਼ਿਆਦਾ ਜ਼ਿੰਮੇਵਾਰ ਆ।
ਅ।